ਉਹ ਦਿਖਾ ਦੇ। ਦੋਸਤੋ, ਇਸ ਵਕਤ ਨਾ ਗਿਆਰਾਂ ਵੱਜਣ ਚ ਬਾਰਾਂ ਤੇਰਾਂ ਮਿੰਟ ਰਹਿ ਗਏ ਨੇ ਔਰ aam admi party ਦੇ ਜਿਹੜੇ ਕਹਿਣ ਦੇ ਅੰਦਰ ਕਨਵੀਨਰ ਤਹਿਸੀਲਦਾਰ, ਉਹਨੇ ਸਾਡੇ ਤੋਂ ਦਸ ਮਿੰਟ ਦਾ ਟਾਈਮ ਲਿਆ ਸੀਗਾ, ਕੋਈ ਜਵਾਬ ਨਹੀਂ ਦਿੱਤਾ। ਮੈਨੂੰ ਰੋਕਿਆ ਜਾ ਰਿਹਾ ਮੈਂਬਰ ਐਮਐਲਏ ਨੂੰ ਨਗਰ ਪੰਚਾਇਤ ਨਡਾੜਾ ਦੀ ਪ੍ਰਧਾਨਗੀ ਦੀ ਇਲੈਕਸ਼ਨ ਵਿੱਚ ਵੋਟ ਪਾਉਣ ਲਈ, ਔਰ ਸਾਡੀ ਇੱਕ ਭੈਣ ਦਾ ਪੈਲਸ, ਤੁਹਾਨੂੰ ਵੀਡੀਓ ਮੈਂ ਪਿਛਲੇ ਲਾਈਵ ਦਿਖਾਤੀ, ਉਹਦਾ ਸੀਲ ਕਰ ਦਿੱਤਾ। ਤੇ ਹੁਣ ਇੱਥੇ ਨਾ ਬੰਧੂਆ ਮਜ਼ਦੂਰਾਂ ਦੇ ਗੁੰਡੇ ਆਏ ਹੋਏ ਨੇ, ਪਿੱਛੇ ਦਿਖਾਓ ਜਰਾ, ਆਹ ਦੇਖ ਲਓ। ਆਹ ਜਿਹੜਾ ਇੱਕ ਲਾਲ ਵਾਲਾ ਖੜਾ, ਇਹ ਬੀਜੇਪੀ ਦਾ ਇੱਕ ਆਗੂ ਆ। ਇਹ ਜਿਹੜਾ ਲਾਲ ਵਾਲਾ ਬੋਲ ਰਿਹਾ ਨਾ, ਜੈਕਟ ਵਾਲਾ, ਇਹ ਬੀਜੇਪੀ ਦਾ ਇੱਕ ਗੋਰਾ ਗਿੱਲ ਆ ਬੀਜੇਪੀ ਦਾ। ਇਹਨੂੰ ਨੌ ਸੌ ਵੋਟ ਪਈ ਸਾਰੀ ਅਸੈਂਬਲੀ ਇਲੈਕਸ਼ਨ 'ਚ, ਉਹ ਵੀ ਸੱਦਿਆ ਇਹਨਾਂ ਨੇ। ਤੇ ਸਾਰੇ aam admi party ਦੇ ਉਹ ਬਦਮਾਸ਼ ਪੁਲਿਸ ਦੇ ਬਿਲਕੁਲ ਨਾਲ ਖੜੇ ਨੇ ਰਾਈਟ ਸਾਈਡ ਦੇ ਉੱਤੇ ਔਰ ਨਾਰੇ ਲਾ ਰਹੇ ਨੇ। ਅਸੀਂ ਦੇਖ ਲਓ ਸਾਰੇ ਸ਼ਾਂਤਮਈ ਖੜੇ ਆ, ਅਸੀਂ ਆਪਣਾ ਰਾਈਟ ਅਸੀਂ ਆਪਣਾ ਰਾਈਟ ਲੈਣ ਚੱਲੇ ਆ। ਆ ਤੁਸੀਂ ਦੇਖ ਲਓ ਕਿ ਕਿੱਦਾਂ ਦੀ ਗੱਲਾਂ ਕਰ ਰਹੇ ਨੇ, ਕਿਹੋ ਜਿਹੇ ਪੁਲਿਸ ਨੇ ਬਿਲਕੁਲ ਨਾਲ ਖੜੇ ਕੀਤੇ ਨੇ। ਮੇਰੇ ਮੈਂ ਤੁਹਾਨੂੰ ਬੇਨਤੀ ਕਰੂੰਗਾ, ਅਸੀਂ ਇੱਥੇ ਲੜਨ ਨਹੀਂ ਆਏ, ਅਸੀਂ ਆਪਣੀ ਵੋਟ ਦਾ ਅਧਿਕਾਰ ਪਾਉਣਾ ਹੈ। ਅਸੀਂ ਸੱਤ ਕਾਉਂਸਲਰ ਆ ਔਰ ਇਹ ਸਿਰਫ ਇਸ ਵਕਤ ਪੰਜ ਨੇ। ਆਓ ਚੱਲੀਏ ਉੱਥੇ ਤੱਕ, ਕੀ ਕਹਿੰਦੇ ਨੇ ਦੇਖ ਲੈ। ਆਓ ਜੀ, ਆਓ, ਮੇਰੇ ਨਾਲ ਜੁੜੇ ਰਹਿਣਾ ਤੁਸੀਂ। ਅੱਗੇ ਉਹ ਕਰਨ, ਅੱਗੇ ਚੱਲ ਜਾਓ। ਆਹ ਦੇਖ ਲਓ ਕਿੱਦਾਂ ਦੀਆਂ ਗੱਲਾਂ ਕਰ ਰਹੇ ਨੇ, ਕੀ ਲੜਾਈ ਲੜਾਈ ਲੈਣਾ ਚਾਹੁੰਦੇ ਨੇ। ਔਨ ਰੱਖੋ ਨਾ ਤੁਸੀਂ, ਲੜਾਈ ਲੈਣ ਲੜਾਈ ਲੈਣ ਦੇ ਚੱਕਰ ਚ ਆਏ ਨੇ। ਆਹ ਦੇਖ ਲਓ ਐਸਪੀ ਸਾਹਿਬ, ਦੱਸੋ। ਹਾਂਜੀ, ਕੀ ਪ੍ਰੋਗਰਾਮ ਹੈ ਜੀ? ਆਹ ਦੇਖ ਲਓ, ਆ ਆ ਗਵਰਨਮੈਂਟ ਧੱਕਾ ਕਰ ਰਹੀ ਆ ਤੇ ਨਾਰੇ ਵੀ ਇਹ ਲਾ ਰਹੇ ਨੇ, ਧੱਕਾ ਵੀ ਇਹ ਕਰ ਰਹੇ ਨੇ। ਆ ਆਹ ਦੇਖ ਲਓ ਤੁਸੀਂ ਕਿੱਦਾਂ ਦੀ ਗੱਲ ਕਰ ਰਹੇ ਹੋ। ਕੀ ਕਹਿੰਦੇ ਨੇ ਤਹਿਸੀਲਦਾਰ ਸਾਹਿਬ, ਦੱਸੋ ਜੀ। ਆ ਟਾਈਮ ਹੋ ਗਿਆ ਨਾ ਜੀ ਹੁਣ ਬਿਲਕੁਲ। ਦੇਖੋ, ਆਹ ਦੇਖ ਲਓ ਤੁਸੀਂ, just I want to show you ਕਿ ਕਿਵੇਂ ਗੁੰਡਾਗਰਦੀ ਕਰਨ ਉਤਰੇ ਨੇ। ਇਹ ਲੜਾਈ ਲੈਣਾ ਚਾਹੁੰਦੇ ਨੇ, ਲੜਾਈ। ਸਾਡੀਆਂ ਭੈਣਾਂ ਨੇ ਕਾਉਂਸਲਰ, ਤੁਸੀਂ ਦੇਖੋ ਪਿੱਛੇ ਖੜੀਆਂ ਨੇ, ਆ ਔਰਤਾਂ ਦੀ ਹਾਜ਼ਰੀ ਵਿੱਚ ਲੜਾਈ ਲੈਣਾ ਨਹੀਂ। ਟਾਈਮ ਹੋ ਜਾਣਾ ਨਾ ਜੀ, ਗਿਆਰਾਂ ਵਜੇ ਦਾ ਇਲੈਕਸ਼ਨ ਦਾ ਟਾਈਮ ਆ। What I suggest is ਕਿ ਤੁਸੀਂ ਮੈਨੂੰ ਅੰਦਰ ਜਾ ਲੈਣ ਦਿਓ, ਉਹ ਮੈਨੂੰ ਨਹੀਂ ਪਾਰਟਿਸਿਪੇਟ ਕਰਨ ਦੇਣਗੇ, ਵੈਲ ਐਂਡ ਗੁੱਡ। ਅੰਦਰ ਜਾਣ ਦਾ ਤਾਂ ਮੇਰਾ ਰਾਈਟ ਆ, ਮੈਂ ਐਮਐਲਏ ਆ, ਈਓ ਦੇ ਦਫ਼ਤਰ ਵਿੱਚ ਪ੍ਰੈਮਿਸਿਸ ਸਰਕਾਰੀ ਆ, ਉਹਦਾ ਤਾਂ ਮੇਰਾ ਰਾਈਟ ਆ ਨਾ, ਕੁਝ ਵੀ ਨਹੀਂਗਾ। ਮੈਨੂੰ ਤਾਂ ਅੰਦਰ ਜਾ ਲੈਣ ਦਿਓ ਨਾ। ਕਾਉਂਸਲਰ ਅਸੀਂ ਗਿਆਰਾਂ ਲੈ ਜਾਂਦੇ ਆਪਣੇ ਸਾਰੇ ਟੋਟਲ ਅਸੀਂ। ਦੇਖੋ, ਕਿਸੇ ਨੇ ਨਹੀਂ ਆਉਣਾ ਜੀ, ਉਹ ਐਵੇਂ ਜਾਣ ਕੇ ਆ ਆ ਸਾਰੀ ਬੁਰਸ਼ਾਗਰਦੀ ਹੋ ਰਹੀ ਹੈ। ਸਾਨੂੰ ਕੋਈ ਪਰਵਾਹ ਨਹੀਂ, ਮੈਂ ਇਦਾਂ ਡਰਨ ਵਾਲਾ ਨਹੀਂਗਾ। ਮੈਨੂੰ ਤੁਸੀਂ ਅੰਦਰ ਭੇਜੋ, ਮੈਨੂੰ ਆਪਣੇ ਕਾਉਂਸਲਰਸ ਨਾਲ ਲੈ ਜਾਣ ਦਿਓ। ਉਹ ਮੈਨੂੰ ਵੋਟ ਨਹੀਂ ਪਾਉਣ ਦੇਣਗੇ, ਹਾਈ ਕੋਰਟ ਦਾ ਆਰਡਰ ਮੈਨੂੰ ਸੈਟੀਸਫਾਈ ਕਰਾ ਦੇਣਗੇ, ਮੈਂ ਮੰਨ ਜਾਊਂਗਾ। ਹਾਈ ਕੋਰਟ ਦਾ ਆਰਡਰ ਹਾਈ ਕੋਰਟ ਸਾਨੂੰ ਥੋੜ੍ਹਾ ਕਰੂਗਾ ਯਾਰ।
ਹਾਈ ਕੋਰਟ, ਇੱਕ minute, high court high court ਦਾ ਆਰਡਰ ਸਾਨੂੰ ਥੋੜ੍ਹਾ ਬਾਰ ਕਰੂਗਾ ਯਾਰ, ਅਸੀਂ ਪਟੀਸ਼ਨਰ ਆ। ਆ ਆ ਮੇਰੇ ਕੋਲ ਲਾਅ ਵਾ, ਮਿਊਨਿਸਪਲ ਐਕਟ ਜਿਹੜਾ ਵਾ, it says it says ਕਿ M L A has the right to vote. ਤੁਸੀਂ ਨਾ ਇੱਥੇ ਲੜਾਈ ਕਰਾ ਦੇਣੀ ਆ, ਸਾਨੂੰ ਅੰਦਰ ਜਾ ਲੈਣ ਦਿਓ ਵੋਟਰਸ ਨੂੰ, ਇਹ ਆਪੇ ਆਪੇ ਸ਼ਾਂਤ ਹੋ ਜਾਣਾ ਇਹਨਾਂ ਨੇ। ਤਹਿਸੀਲਦਾਰ ਸਾਹਿਬ, please listen to me, let me go inside. ਤੁਸੀਂ ਨਾ ਵੋਟ ਪਾਉਣ ਦਿਓ।
Bahadur, the thing is, as per convener ਜੋ ਕਹਿਣਗੇ ਨਾ, I am to see the
ਨਹੀਂ ਤਾਂ convener ਨਾਲ ਮੇਰੀ ਮੀਟਿੰਗ ਤਾਂ ਕਰਾਓ ਨਾ ਜੀ। ਕਨਵੀਨਰ ਕੋਈ ਕਨਵੀਨਰ ਕਨਵੀਨਰ ਨੇ ਮੈਨੂੰ ਅਹ, ਨਹੀਂ, ਉਹਨਾਂ ਨੇ ਕਿੰਨੀ ਵਾਰੀ ਕਿਹਾ ਕਿ ਮੈਂ ਆਊਂਗਾ, ਪੰਜ ਮਿੰਟ ਚ ਆਇਆ, ਦਸ ਮਿੰਟ ਚ ਆਇਆ, he has not come.
let me speak with him.
ਆ ਤਾਂ ਯਾਰ ਸਾਰਾ ਸਰ ਬਦਮਾਸ਼ੀ। ਆ ਦੇਖ ਲਓ ਜੀ, ਆ ਦੇਖ ਲਓ ਕੀ ਕਰ ਰਹੇ ਨੇ ਜੀ।
ਨਹੀਂ ਠੀਕ ਨਹੀਂ ਕਰ।
ਦੱਸ ਜੱਸ ਮੈਂ ਤੁਹਾਨੂੰ ਮੈਂ ਤੁਹਾਨੂੰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਮੈਨੂੰ ਅੰਦਰ ਜਾ ਲੈਣ ਦਿਓ, ਉਹ ਨਹੀਂ ਵੋਟ ਪਾਉਣ ਦੇਣਗੇ ਕੋਈ।
ਉਹ ਤੇ ਦੇਣਗੇ। ਮੈਂ ਤੇ ਮੇਰੀ ਗੱਲ ਸੁਣੋ, ਤਹਿਸੀਲਦਾਰ ਸਾਹਿਬ ਨੇ ਦੱਸਣਾ, ਮੈਂ ਤਾਂ ਤੁਹਾਨੂੰ ਕਲੀਅਰ ਗੱਲ ਕਹੀ ਹੈ।
ਤਹਿਸੀਲਦਾਰ ਸਾਹਿਬ, ਦੱਸੋ ਜੀ।
Just a minute, sir, I'm having a word.
Let me go inside, please. ਮੈਨੂੰ ਅੰਦਰ ਜਾਣ ਦਿਓ, ਮੇਰਾ ਆਪਣਾ ਰਾਈਟ ਹੈਗਾ ਵਾ। ਉਹ ਨਹੀਂ ਵੋਟ ਪਾਉਣ ਦੇਣਗੇ, ਮੈਂ ਆਪੇ ਸੈਟੀਸਫਾਈ ਹੋ ਜਾਊਂਗਾ। ਆ ਮੈਂ ਲਾਅ ਉਹਨਾਂ ਨਾਲ ਗੱਲ ਕਰਨੀ ਆ, ਮੈਂ ਲਾਅ ਲਾਅ ਦੇ ਮੁਤਾਬਕ ਉਹਨਾਂ ਨਾਲ ਗੱਲ ਕਰਨੀ ਆ। ਹਰਪ੍ਰੀਤ, ਮੈਨੂੰ ਨਾ ਇੱਕ ਵਾਰੀ ਜਾ ਲੈਣ ਦਿਓ ਅੰਦਰ।
I did have a word with him. He's just coming. Just let us.
ਕਿੱਥੇ ਆਉਣਾ ਉਹਨਾਂ ਨੇ ਯਾਰ? ਇਲੈਕਸ਼ਨ ਦਾ ਟਾਈਮ ਹੋ ਰਿਹਾ, it's already ਗਿਆਰਾਂ ਵਜੇ ਚ ਸਿਰਫ ਅੱਠ ਨੌਂ ਮਿੰਟ ਰਹਿ ਗਏ ਨੇ।
The only thing is this.
ਹੁਣ ਇਲੈਕਸ਼ਨ ਡਿਲੇ ਵੀ ਤੁਸੀਂ ਕਰ ਰਹੇ ਨਾ, ਐਡਮਿਨਿਸਟ੍ਰੇਸ਼ਨ ਕਰ ਰਹੀ, ਅਸੀਂ ਤਾਂ ਨਹੀਂ ਕਰ ਰਹੇ। ਅਸੀਂ ਤਾਂ ਤਿਆਰ ਬੈਠੇ ਆ, ਸਾਡੀਆਂ ਕਾਉਂਸਲਰ ਲੇਡੀਜ਼ ਆਈਆਂ ਹੋਈਆਂ ਨੇ ਇੱਥੇ ਨਾਲ। ਇੰਨਾ- ਇੰਨਾ ਜ਼ਿਆਦਤੀ ਯਾਰ, ਇੰਨੀ ਬਦਮਾਸ਼ੀ ਤੇ ਨਾ ਉਤਰੋ ਯਾਰ। ਆਓ ਆਪਾਂ ਚੱਲਦੇ ਆਂ, ਆਓ ਆਪਾਂ ਚੱਲਦੇ ਆਂ, ਆਓ ਆਪਾਂ ਚੱਲਦੇ ਆਂ ਅੰਦਰ, ਮੈਨੂੰ ਜਾ ਲੈਣ ਦਿਓ। ਉਹ ਮੈਨੂੰ ਕਹਿ ਦੇਣ ਕਿ ਤੁਹਾਡੀ ਵੋਟ ਨਹੀਂ ਪੈਣੀ, I will go. ਮੈਨੂੰ ਲਾਅ ਤਾਂ ਸਮਝਾ ਦਿਓ ਕਿ ਹੁਣ ਲਾਅ ਤੋਂ ਬਗੈਰ ਸਰਕਾਰ ਚੱਲੂਗੀ ਯਾਰ। ਇੱਕ ਐਮਐਲਏ ਨੂੰ ਇੱਕ ਇਲੈਕਸ਼ਨ ਨਗਰ ਪੰਚਾਇਤ ਦੀ ਪ੍ਰਧਾਨਗੀ ਦੇ ਵਿੱਚ ਜਿੱਥੇ ਕਲੀਅਰਲੀ ਲਿਖਿਆ ਹੋਇਆ that he has the voting right, he is ex officio member.
ਆ ਗਏ ਦੋ ਮਿੰਟ ਆ ਰਹੇ। ਤੁਹਾਡੇ ਕਾਉਂਸਲਰ ਜਿਹੜੇ ਹੈਗੇ ਨੇ, ਉਹ ਕਿਹੜੇ, ਕਿੰਨੇ ਨੇ?
ਉਹ ਸਾਰੇ ਹੈਗੇ ਨੇ, ਛੇ ਨੇ ਜੀ।
ਛੇ ਨੇ।
ਉਹ ਆ ਜਾਣਗੇ, ਪਹਿਲਾਂ ਮੈਨੂੰ ਮੇਰੇ ਵਾਲੇ ਦਾ ਫੈਸਲਾ ਹੋ ਲੈਣ ਦਿਓ।
ਉਹ ਆ ਕੇ ਦੱਸੋ।
ਆ ਗਏ, ਉਹ ਆ ਗਿਆ ਆਰਡਰ, ਉਹ ਆ ਗਿਆ ਆਰਡਰ।
ਕਾਉਂਸਲਰ ਛੇ ਛੇ।
Wait, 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 sir, just a minute, sir.
ਆ ਆ ਗਿਆ ਉਹਦਾ ਆਰਡਰ, ਉਹ ਦੇਖ ਲਓ, ਉਹ ਦੇਖ ਲਓ, ਉਹ ਪੁੱਛ ਲਓ।
Sir, let him come.
ਉਹ ਪੁੱਛ ਲਓ, ਉਹ ਪੁੱਛ ਲਓ, ਉਹ ਦੇ ਲਓ, ਪੁੱਛ ਲਓ।
ਪਹਿਲੇ ਇੱਕ ਮੇਰੀ ਮੇਰੀ ਗੱਲ ਸੁਣੋ।
ਉਹ ਤਾਂ ਉਹ ਪਿੱਛੋਂ ਉਹ ਪੁੱਛ ਲਓ ਉਹਨਾਂ ਨੂੰ, ਪੁੱਛ ਲਓ। ਛੇ ਬੰਦੇ ਆ ਜਾਓ, ਛੇ ਆ ਜਾਓ, ਆ ਜਾਓ, ਹਾਂ, ਆ ਜਾਓ, ਆ ਜਾਓ ਭੈਣੋ, ਆ ਜਾਓ।
ਸਰ,
ਆਤਮਾ ਸਿੰਘ ਕਿੱਥੇ ਆ? ਆ ਜਾਓ, ਆ ਜਾਓ, ਲੰਘ ਜਾਓ। ਚਲੋ ਜੀ, ਕੰਮ ਨਿਬੜਿਆ। ਰ- ਕਰਨ ਆ ਜਾਓ, ਕਰਨ, ਉਹ ਕਰਨ। ਮੈਂ ਫੜਾ ਦਿੰਦਾ, ਇੱਕ ਮਿੰਟ ਜੀ, ਆ ਫੜਿਓ ਜਰਾ ਸੋਨੂ, ਆ ਸੋਨੂ ਫੜੀ ਯਾਰ ਇੱਕ ਮਿੰਟ। ਵਾਹਿਗੁਰੂ ਦੀ ਕਿਰਪਾ ਨਾਲ ਸਾਡੀ ਪਹਿਲੀ ਜਿੱਤ ਹੋਈ ਆ, ਮੈਨੂੰ ਵੋਟ ਪਾਉਣ ਦਾ ਇਜਾਜ਼ਤ ਤੇ ਮੈਨੂੰ ਮੀਟਿੰਗ ਜਾਣ ਦਾ ਅਧਿਕਾਰ ਮਿਲਿਆ। ਧੰਨਵਾਦ ਸਾਡੇ ਨਾਲ ਜੁੜਨ ਲਈ। ਆਹ ਬਦਮਾਸ਼ ਦੇਖ ਲਓ ਸਾਰੇ।